ਸੋ ਸੂਬੇ ਭਰ ਦੇ ਵਿੱਚ ਗਰਮੀ ਨੇ ਆਤੰਕ ਮਚਾਇਆ ਹੋਇਆ ਹੈ। ਗਰਮੀ ਤੋਂ ਬਚਣ ਦੇ ਲਈ ਜਿਹੜਾ ਮੌਸਮ ਵਿਗਿਆਨਿਕ ਨੇ, ਉਹ ਹਮੇਸ਼ਾ ਸਮੇਂ-ਸਮੇਂ ਦੇ ਵਿੱਚ ਅਲਰਟ ਦਿੰਦੇ ਰਹਿੰਦੇ ਹਨ, ਤਾਂ ਜੋ ਲੋਕ ਤਪਦੀ ਗਰਮੀ ਤੋਂ ਬਚ ਸਕਣ। ਡੀਹਾਈਡਰੇਸ਼ਨ ਤੋਂ ਬਚਣ ਦੇ ਲਈ ਦਿਨ ਭਰ ਦੇ ਵਿੱਚ 8-10 ਗਿਲਾਸ ਪਾਣੀ ਜ਼ਰੂਰ ਪੀਣਾ ਚਾਹੀਦਾ ਹੈ। ਨਾਰੀਅਲ ਪਾਣੀ ਜਾਂ ORS ਦਾ ਘੋਲ ਵੀ ਤੁਸੀਂ ਲੈ ਸਕਦੇ ਹੋ। ਜ਼ਿਆਦਾ ਨਮਕ ਵਾਲੇ ਭੋਜਨ ਤੋਂ ਬਚਣਾ ਚਾਹੀਦਾ ਹੈ, ਜਿਵੇਂ ਕਿ ਪ੍ਰੋਸੈਸਡ ਫੂਡ, ਯਾਨੀ ਕਿ ਚਿਪਸ ਵਗੈਰਾ, ਇਹਨਾਂ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਨਮਕ ਬਲੱਡ ਪ੍ਰੈਸ਼ਰ ਨੂੰ ਵਾਧਾ ਦਿੰਦਾ ਹੈ। ਸਿਹਤਮੰਦ ਖੁਰਾਕ ਲੈਣੀ ਚਾਹੀਦੀ ਹੈ, ਜਿਵੇਂ ਕਿ ਤਰਬੂਜ਼, ਸੰਤਰੇ, ਸਲਾਦ, ਸੀਜ਼ਨਲ ਸਬਜ਼ੀਆਂ ਅਤੇ ਖੀਰਾ ਕਕੜੀ ਇਸ ਮੌਸਮ ਦੇ ਵਿੱਚ ਜ਼ਿਆਦਾ ਖਾਣਾ ਚਾਹੀਦਾ ਹੈ। ਇਸ ਮੌਸਮ ਦੇ ਵਿੱਚ ਜਿੰਨਾ ਹੋ ਸਕੇ ਪਾਣੀ ਵਾਲੀਆਂ ਚੀਜ਼ਾਂ ਲੈਣੀਆਂ ਚਾਹੀਦੀਆਂ ਹਨ, ਜਿੰਨਾ ਹੋਵੇ ਲਿਕਵਿਡ ਪੀਣਾ ਚਾਹੀਦਾ ਹੈ। ਇਸ ਦੇ ਨਾਲ ਹੀ ਇਹਨਾਂ ਦੇ ਵਿੱਚ ਪੌਸ਼ਟਿਕ ਤੱਤ ਤੇ ਪਾਣੀ ਵੀ ਭਰਪੂਰ ਮਿਲਦਾ ਹੈ। ਇਸ ਮੌਸਮ ਦੇ ਵਿੱਚ ਜੇ ਪੋਸੀਬਲ ਹੋਵੇ ਤਾਂ ਸਵੇਰ ਦੇ ਸਮੇਂ ਹਲਕੀ ਸੈਰ ਜਾਂ ਯੋਗਾ ਜ਼ਰੂਰ ਕਰੋ, ਕਿਉਂਕਿ ਸਾਰਾ ਦਿਨ ਗਰਮੀ ਹੁੰਦੀ ਹੈ। ਗਰਮੀ ਦੇ ਵਿੱਚ ਮਸਾਂ ਲੋਕਾਂ ਦੇ ਕੋਲੋਂ ਕੰਮਕਾਰ ਹੀ ਨਿਬੜਦੇ ਹਨ ਤੇ ਇਸ ਲਈ ਸਵੇਰ ਦਾ ਸਮਾਂ ਜਿਹੜਾ ਹੁੰਦਾ ਹੈ, ਉਹ ਵੈਸੇ ਵੀ ਅੰਮ੍ਰਿਤ ਗਿਣਿਆ ਜਾਂਦਾ ਹੈ ਤੇ ਸਵੇਰ ਦੇ ਸਮੇਂ ਦੇ ਵਿੱਚ ਯੋਗਾ ਜਾਂ ਸੈਰ ਨੂੰ ਜ਼ਰੂਰ ਅਪਣਾਉਣਾ ਚਾਹੀਦਾ ਹੈ। ਗਰਮੀ ਦੇ ਕਾਰਨ ਚਿੜਚਿੜਾਪਨ ਵੀ ਜਿਹੜਾ ਲੋਕਾਂ ਦੇ ਵਿੱਚ ਅਕਸਰ ਦੇਖਣ ਨੂੰ ਮਿਲਦਾ ਹੈ, ਜੋ ਕਿ ਬਲੱਡ ਪ੍ਰੈਸ਼ਰ ਨੂੰ ਕਾਫੀ ਪ੍ਰਭਾਵਿਤ ਕਰਦਾ ਹੈ। ਧਿਆਨ ਜਾਂ ਡੂੰਘੇ ਸਾਹ ਲੈਣ ਦੀ ਕਸਰਤਾਂ ਜਿਹੜੀਆਂ ਇਸ ਵੇਲੇ ਕਰਨੀਆਂ ਲਾਹੇਵੰਦ ਹੁੰਦੀਆਂ ਹਨ। ਜੇ ਤੁਸੀਂ ਪਹਿਲਾਂ ਤੋਂ ਹੀ ਹਾਈ ਬਲੱਡ ਪ੍ਰੈਸ਼ਰ ਦੀ ਦਵਾਈ ਲੈ ਰਹੇ ਹੋ, ਤਾਂ ਡਾਕਟਰ ਦੀ ਸਲਾਹ ਨੂੰ ਜਾਰੀ ਰੱਖਣਾ ਚਾਹੀਦਾ ਹੈ। ਘਰ ਦੇ ਵਿੱਚ ਬੀਪੀ ਦੀ ਮਸ਼ੀਨ ਰੱਖਣੀ ਚਾਹੀਦੀ ਹੈ, ਜਿਸ ਦੇ ਨਾਲ ਨਿਯਮਿਤ ਜਿਹੜੀ ਹੈ ਜਾਂਚ ਕਰਨੀ ਚਾਹੀਦੀ ਹੈ। ਜੇ ਬੀਪੀ ਜ਼ਿਆਦਾ ਰਹੇ ਤਾਂ ਡਾਕਟਰ ਦੇ ਨਾਲ ਸੰਪਰਕ ਵੀ ਕਰਨਾ ਚਾਹੀਦਾ ਹੈ। ਜੇ ਤੁਹਾਨੂੰ ਇੰਨੀ ਗਰਮੀ ਦੇ ਵਿੱਚ ਚੱਕਰ ਆਉਣ ਦੀ ਵੀ ਸੰਭਾਵਨਾ ਲੱਗਦੀ ਹੈ, ਸਿਰ ਦਰਦ ਹੁੰਦਾ ਹੈ ਜਾਂ ਬੇਚੈਨੀ ਵਰਗੇ ਲੱਛਣ ਦਿਖਾਈ ਦਿੰਦੇ ਹਨ, ਤਾਂ ਤੁਰੰਤ ਡਾਕਟਰ ਕੋਲੋਂ ਸਲਾਹ ਮਸ਼ਵਰਾ ਲੈਣਾ ਚਾਹੀਦਾ ਹੈ ਅਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਗਰਮੀ ਤੋਂ ਬਚਣ ਦੇ ਲਈ ਜੋ ਜੋ ਉਪਕਰਨ ਯੂਜ਼ ਕੀਤੇ ਜਾ ਸਕਦੇ ਹੈ, ਜਿਵੇਂ ਕਿ ਛਤਰੀ, ਮਾਸਕ, ਚੁੰਨੀ, ਮਫਲਰ, ਕੁਝ ਵੀ ਅਗਰ ਤੁਸੀਂ ਯੂਜ਼ ਕਰ ਸਕਦੇ ਹੋ ਜਿਹਦੇ ਨਾਲ ਤੁਹਾਡੀ ਸਹੂਲਤ ਬਣਦੀ ਹੈ, ਇਹ ਸਾਰੀਆਂ ਚੀਜ਼ਾਂ ਜ਼ਰੂਰ ਅਪਣਾਓ, ਜਿਸ ਦੇ ਨਾਲ ਵੱਧਦੀ ਹੋਈ ਧੁੱਪ ਤੇ ਗਰਮੀ ਅਤੇ ਲੂ ਤੋਂ ਬਚਿਆ ਜਾ ਸਕਦਾ ਹੈ। ਸੋ ਵੱਧ ਤੋਂ ਵੱਧ ਪਾਣੀ ਪੀਓ ਤੇ ਨਾਲ ਦੀ ਨਾਲ ਪਾਣੀ ਵਾਲੀਆਂ ਚੀਜ਼ਾਂ ਦਾ ਇਸਤੇਮਾਲ ਕਰੋ। ਅਗਰ ਜ਼ਰੂਰਤ ਨਾ ਹੋਵੇ ਤਾਂ ਘਰੋਂ ਬਾਹਰ ਨਾ ਨਿਕਲੋ। ਕੋਸ਼ਿਸ਼ ਕਰਨਾ ਚਾਹੀਦਾ ਹੈ ਕਿ ਵੱਧਦੀ ਗਰਮੀ ਦੇ ਵਿੱਚ ਬਿਨਾਂ ਕੰਮ ਤੋਂ ਬਾਹਰ ਨਾ ਜਾਓ। ਇਸ ਗਰਮੀ ਦੇ ਵਿੱਚ ਇਨਸਾਨਾਂ ਦੇ ਲਈ ਤਾਂ ਘਬਰਾਹਟ ਦਾ ਮੌਸਮ ਹੈ ਹੀ ਹੈ, ਪਰ ਨਾਲ ਦੀ ਨਾਲ ਬੇਜ਼ੁਬਾਨ ਜੋ ਜਾਨਵਰ ਹੁੰਦੇ ਨੇ, ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਘਰਾਂ ਦੇ ਬਾਹਰ ਜੋ ਜਾਨਵਰਾਂ ਦੀਆਂ ਖੁੱਡੀਆਂ ਹੁੰਦੀਆਂ ਹਨ ਜਾਂ ਜਾਨਵਰਾਂ ਦੇ ਭਾਂਡੇ ਹੁੰਦੇ ਹਨ, ਉਹਨਾਂ ਦੇ ਵਿੱਚ ਵੀ ਪਾਣੀ ਤੇ ਦਾਣਾ ਉਹਨਾਂ ਵਾਸਤੇ ਜ਼ਰੂਰ ਰੱਖਿਆ ਜਾਵੇ, ਤਾਂ ਜੋ ਪੰਛੀ ਜਿਹੜੇ ਹੈ, ਜਾਨਵਰ ਹੈ, ਗਲੀ ਦੇ ਕੁੱਤੇ ਨੇ, ਉਹ ਭੁੱਖੇ ਪਿਆਸੇ ਨਾ ਰਹਿਣ। ਇਹ ਸਭ ਦੀ ਜ਼ਿੰਮੇਵਾਰੀ ਬਣਦੀ ਹੈ, ਤਾਂ ਹਰ ਇਨਸਾਨ ਨੂੰ ਖੁਦ ਤਾਂ ਬਚਣਾ ਚਾਹੀਦਾ ਹੈ ਅਤੇ ਨਾਲ ਦੀ ਨਾਲ ਆਪਣੇ ਆਸ-ਪਾਸ ਜਿਹੜੇ ਪੰਛੀ ਨੇ ਜਾਂ ਜਾਨਵਰ ਨੇ, ਉਹਨਾਂ ਦੀ ਵੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਕੁਦਰਤ ਦਾ ਧਿਆਨ ਇਨਸਾਨ ਨੂੰ ਸਭ ਤੋਂ ਪਹਿਲੇ ਰੱਖਣਾ ਚਾਹੀਦਾ ਹੈ, ਤਾਂ ਹੀ ਕੁਦਰਤ ਇਨਸਾਨ ਦਾ ਧਿਆਨ ਰੱਖੇਗੀ।